ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਡੇ ਪੇਪਰ ਜੋ ਜੀਐਨਐਮ, ਏਐਨਐਮ ਜਾਂ MPHW ਮੇਲ ਦਾ ਹੁੰਦਾ ਹੈਗਾ, ਉਹਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਬੇਟਾ M P H W male female ਦੀ ਤਿਆਰੀ ਕਰ ਰਹੇ ਨੇ। ਅੱਜ ਦਾ ਟੌਪਿਕ ਬੇਟਾ ਸਾਰੀਆਂ ਕਮੇਟੀਆਂ ਦੇ ਵਿੱਚੋਂ ਲਿਆ ਗਿਆ ਹੈਗਾ ਤੇ ਅਸੀਂ ਉਹ ਸਾਰੀਆਂ ਕਮੇਟੀਆਂ ਦੇ ਵਿੱਚੋਂ ਜਿਹੜੇ ਇੰਪੋਰਟੈਂਟ ਐਮਸੀਕਿਊ ਹੈ, ਉਹ ਬੇਟਾ ਜ਼ਰੂਰ ਦੇਖਾਂਗੇ। ਤੇ ਹਰੇਕ ਬੱਚੇ ਨੂੰ ਬੇਟਾ ਰਿਕੁਐਸਟ ਹੈਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ M P H W male female ਦੀ ਤਿਆਰੀ ਕਰ ਰਹੇ ਨੇ। ਨਾਲ ਹੀ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਓ। ਤੁਹਾਡੀ ਸਾਈਡ ਦੇ ਉੱਪਰ ਬੇਟਾ ਜੇ ਜੇ ਓ ਆਈ ਐਨ ਦੀ ਬੇਟਾ ਆਪਸ਼ਨ ਆ ਰਹੀ ਹੈ। ਜੁਆਇਨ ਕਰਨ ਦਾ ਫਾਇਦਾ ਕੀ ਹੈ ਬੇਟਾ? ਜੋ ਵੀਡੀਓ YouTube ਨੇ ਚੈਨਲ ਨੇ ਹਾਈਡ ਕੀਤੀਆਂ ਹੋਈਆਂ, ਉਹ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਹੋ ਜਾਣਗੀਆਂ ਤੇ ਤੁਸੀਂ ਉਹ ਜਿਹੜੀਆਂ ਆਪਣੇ ਕੋਲ ਵੀਡੀਓ ਦੇਖ ਕੇ M P H W female ਤੇ ਮੇਲ ਦੀ ਤਿਆਰੀ ਬਹੁਤ ਅੱਛੀ ਤਰੀਕੇ ਨਾਲ ਕਰ ਸਕੋਗੇ। ਤੇ ਜੇਕਰ ਕੋਈ ਬੱਚਾ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ ਬੇਟਾ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰੇ। ਬੇਟਾ, ਇਸ ਨੰਬਰ 'ਤੇ ਸੰਪਰਕ ਕਰਕੇ ਬੇਟਾ ਆਨਲਾਈਨ ਕਲਾਸਿਜ ਜੁਆਇਨ ਕਰ ਸਕਦਾ ਹੈ। ਆਨਲਾਈਨ ਕਲਾਸਿਸ ਜੁਆਇਨ ਕਰਨ 'ਤੇ ਬੇਟਾ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਵਧੀਆ ਤਰੀਕੇ ਨਾਲ ਵਧੀਆ ਸਟਾਫ ਵੱਲੋਂ, ਤਜਰਬੇਕਾਰ ਸਟਾਫ ਵੱਲੋਂ ਤਿਆਰ ਕੀਤੇ ਹੋਏ ਨੋਟਸ ਮਿਲ ਜਾਣਗੇ ਅਤੇ ਨਾਲ ਹੀ ਬੇਟਾ ਟੈਸਟ ਸੀਰੀਜ਼ ਮਿਲ ਜੂਗੀ ਅਤੇ ਨਾਲ ਹੀ ਬੇਟਾ ਤੁਹਾਨੂੰ ਆਨਲਾਈਨ ਕੋਚਿੰਗ ਅਤੇ ਰਿਕਾਰਡਡ ਕਲਾਸਿਜ ਮਿਲ ਜਾਣਗੀਆਂ। ਅਤੇ ਬੱਚੇ, ਆਪਾਂ ਨੂੰ ਹੁਣ ਇਹ ਚੀਜ਼ ਨੂੰ ਯਾਦ ਰੱਖਣਾ ਹੈਗਾ, ਆਪਣਾ ਨੌ ਤਰੀਕ ਨੂੰ ਬੇਟਾ ਆਪਣੇ ਕੋਲ ਨੌ ਨੌ ਗਿਆਰਾਂ ਪੱਚੀ ਨੂੰ ਬੇਟਾ ਐਮ ਪੀ ਐਚ ਡਬਲਯੂ ਆਪਣੇ ਕੋਲ M P H W female ਦਾ ਪੇਪਰ ਹੋਣ ਜਾ ਰਿਹਾ ਹੈਗਾ, ਜਿਹਦੇ ਵਿੱਚ ਬੇਟਾ ਜਿੰਨੇ ਵੀ ਕੁਐਸਚਨ ਆਉਣਗੇ, ਸਾਰੇ ਆਪਣੇ ਕਰਵਾਏ ਹੋਏ ਕੁਐਸਚਨਾਂ ਦੇ ਵਿੱਚੋਂ ਹੀ ਆਉਣਗੇ। ਬੇਟਾ, ਲਗਭਗ ਸੱਤਰ ਪਰਸੈਂਟ ਕੁਐਸਚਨ ਆਪਣੇ ਕਰਵਾਏ ਹੋਏ ਕੁਐਸਚਨਾਂ ਦੇ ਵਿੱਚੋਂ ਆ ਜਾਂਦੇ ਨੇਗੇ। ਇਸ ਕਰਕੇ ਇਹਨਾਂ ਸਾਰੇ ਕੁਐਸਚਨਾਂ ਦੀ ਰਿਵੀਜ਼ਨ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਲਵੋ, ਤਾਂ ਜੋ ਤੁਸੀਂ ਨੌ ਗਿਆਰਾਂ ਦੋ ਹਜ਼ਾਰ ਪੱਚੀ ਦੇ ਪੇਪਰ ਨੂੰ ਕੁਆਲੀਫਾਈ ਕਰ ਸਕੋ। ਜੋ ਬੱਚੇ ਬੇਟਾ ਨੋਟਸ ਲੈਣਾ ਚਾਹੁੰਦੇ ਨੇ ਜਾਂ ਫਿਰ ਦਸ ਦਿਨਾਂ ਦੇ ਲਈ ਬੇਟਾ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ ਬੇਟਾ, ਉਹ ਕੀ ਉਹਨਾਂ ਨੇ ਕੀ ਕਰਨਾ ਹੈਗਾ? ਉਹਨਾਂ ਨੇ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਇੱਕ ਹਜ਼ਾਰ ਰੁਪਇਆ ਕੁੱਲ ਪੇਮੈਂਟ ਬੇਟਾ ਦਸ ਦਿਨਾਂ ਦੀ ਰੱਖੀ ਹੋਈ ਹੈਗੀ। ਇੱਕ ਹਜ਼ਾਰ ਰੁਪਇਆ ਬੇਟਾ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ Google Pay ਕਰਕੇ ਐਸੇ ਨੰਬਰ 'ਤੇ ਉਸਦਾ ਸਕਰੀਨਸ਼ੋਟ ਭੇਜ ਦੇਣਾ ਹੈਗਾ ਅਤੇ ਤੁਹਾਨੂੰ ਅਸੀਂ ਔਨਲਾਈਨ ਕੋਚਿੰਗ ਦੇ ਦੇਵਾਂਗੇ। ਅਤੇ ਬੇਟਾ, ਹੁਣ ਤੁਹਾਨੂੰ ਇੱਕ ਖੁਸ਼ਖਬਰੀ ਵੀ ਦੇ ਰਹੇ ਹੈਗਾ। ਆਪਣੇ ਕੋਲ ਜਿਹੜੇ ਬੱਚਿਆਂ ਨੇ ਨੌ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਪੇਪਰ ਦੇਣਾ ਹੈਗਾ, ਪਹਿਲਾਂ ਤਾਂ ਸਾਰੇ ਬੱਚਿਆਂ ਦਾ ਹੀ ਪੇਪਰ ਕਲੀਅਰ ਹੋ ਜਾਏ, ਮੈਂ ਤਾਂ ਇਹੀ ਕਹੂੰਗਾ। ਅਤੇ ਜੇਕਰ ਬੇਟਾ ਬਾਈ ਚਾਂਸ ਅਨਲੱਕਲੀ ਬੇਟਾ ਕਿਸੇ ਵੀ ਬੱਚੇ ਦਾ ਕੋਈ ਪੇਪਰ ਕਲੀਅਰ ਹੋਣ ਤੋਂ ਰਹਿ ਜਾਂਦਾ, ਨਹੀਂ ਕਲੀਅਰ ਹੁੰਦਾ ਬੇਟਾ, ਤਾਂ ਘਬਰਾਉਣ ਦੀ ਲੋੜ ਨਹੀਂ, ਤੁਸੀਂ ਦੋ ਸਾਲ ਦਾ ਬੈਚ ਜੁਆਇਨ ਕਰ ਸਕਦੇ ਹੋ ਸਾਡੇ ਇੰਸਟੀਚਿਊਟ ਵੱਲੋਂ। ਜਿਹੜਾ ਤੁਸੀਂ ਜਿਹੜਾ ਬੱਚਾ ਸਾਲ ਜਾਂ ਦੋ ਸਾਲ ਲਗਾਤਾਰ ਤਿਆਰੀ ਕਰਦਾ ਰਹਿੰਦਾ, ਉਸ ਦਾ ਪੇਪਰ ਕਲੀਅਰ ਹੋਣਾ ਹੰਡਰਡ ਪਰਸੈਂਟ ਲਾਜ਼ਮੀ ਹੈ। ਅਤੇ ਬੇਟਾ ਆਪਣੇ ਕੋਲ ਛੇ ਸੌ ਪਲੱਸ ਪੋਸਟਾਂ ਜਿਹੜੀਆਂ ਏ ਐਨ ਐਮ ਦੀਆਂ ਬੇਟਾ, ਉਹ ਐਸੇ ਨਵੰਬਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਬੇਟਾ ਨੋਟੀਫਾਈ ਹੋ ਜਾਣਗੀਆਂ। ਬੇਟਾ ਛੇ ਸੌ ਪਲੱਸ ਪੋਸਟਾਂ ਏ ਐਨ ਐਮ ਦੀਆਂ ਬੇਟਾ ਦੋ ਹਜ਼ਾਰ ਪੱਚੀ ਨਵੰਬਰ ਦੇ ਮਹੀਨੇ ਜਾਂ ਦਸੰਬਰ ਦੇ ਮਹੀਨੇ ਬੇਟਾ ਨੋਟੀਫਾਈ ਹੋ ਜਾਣਗੀਆਂ। ਇਹ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਬੇਟਾ। ਅਤੇ ਤੁਸੀਂ ਹੁਣ ਨਵੰਬਰ ਅਤੇ ਦਸੰਬਰ ਦੇ ਵਿੱਚ ਜਿਹੜੀਆਂ ਨਵੀਆਂ ਪੋਸਟਾਂ ਬੇਟਾ ਏ ਐਨ ਐਮ ਦੀਆਂ ਆ ਰਹੀਆਂ ਹੈਗੀਆਂ ਡੀ ਐਚ ਐਸ ਵੱਲੋਂ, Baba Farid University of Health Science, ਇਹਦਾ ਇਹ ਬੇਟਾ ਉਹ ਉਹੀ ਪੇਪਰ ਨੂੰ ਛੇ ਸੌ ਪਲੱਸ ਪੋਸਟਾਂ ਦਾ ਪੇਪਰ ਹੈ ਜਿਹੜਾ, ਉਹ Baba Farid University of Health Science he conduct ਕਰੇਗੀ। ਇਸ ਕਰਕੇ ਬੇਟਾ ਹੁਣ ਜਿਹੜੇ ਬੱਚੇ ਬੇਟਾ ਤਿਆਰੀ ਕਰਨਾ ਚਾਹੁੰਦੇ ਨੇ, ਜਿਹੜੇ ਬੱਚੇ ਤਾਂ ਐਂ ਕਹਿੰਦੇ ਨੇ ਨਾ ਵੀ ਸਾਡੇ ਕੋਲ ਦਸ ਦਿਨ ਰਹਿ ਗਏ ਜੀ ਪੇਪਰ 'ਚ, ਅਸੀਂ ਕਾਹਤੋਂ ਕੋਚਿੰਗ ਲਈਏ, ਉਹਨਾਂ ਨੂੰ ਬੇਟਾ ਸਭ ਤੋਂ ਵਧੀਆ ਮੌਕਾ ਇਹੀ ਹੈ ਕਿ ਤੁਸੀਂ ਦੋ ਸਾਲ ਦਾ ਬੈਚ ਲਓ ਅਤੇ ਆਪਣੀ ਤਿਆਰੀ ਕੰਟੀਨਿਊਟੀ ਦੇ ਵਿੱਚ ਰੱਖੋ। ਅਤੇ ਜੋ ਬੱਚੇ ਬੇਟਾ ਕਲੀਅਰ ਕਰ ਜਾਣਗੇ ਪੇਪਰ, ਉਹਨਾਂ ਦੇ ਉਹ ਬੇਟਾ ਜਿਹੜੇ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਇਸ ਪੇਪਰ ਨੂੰ ਕਲੀਅਰ ਕਰ ਜਾਗੇ, ਪਰ ਕਿਤੇ ਨਾ ਕਿਤੇ ਡਰ ਰਹਿੰਦਾ ਮਨ ਦੇ ਵਿੱਚ ਵੀ ਇੱਕ ਦੋ ਨੰਬਰ 'ਤੇ ਕਿਤੇ ਅਸੀਂ ਪਿੱਛੇ ਨਾ ਰਹਿ ਜਾਈਏ, ਉਹ ਬੇਟਾ ਦਸ ਦਸ ਦਿਨਾਂ ਦਾ ਬੈਚ ਲੈ ਲੈਣ ਇੱਕ ਹਜ਼ਾਰ ਰੁਪਇਆ ਪੇਮੈਂਟ ਕਰਕੇ। ਇੱਕ ਹਜ਼ਾਰ ਰੁਪਇਆ ਪੇਮੈਂਟ ਕਰਕੇ ਬੇਟਾ ਆਪਣਾ ਦਸ ਦਿਨਾਂ ਦਾ ਬੈਚ ਲੈ ਲੈਣ, ਜਿਹਦੇ ਵਿੱਚ ਉਹਨਾਂ ਨੂੰ ਨੋਟਸ ਅਤੇ ਔਨਲਾਈਨ ਕੋਚਿੰਗ ਮਿਲ ਜਾਏਗੀ। ਇਸ ਕਰਕੇ ਬੇਟਾ ਅੱਜ ਦੀਆਂ ਕੁਛ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਅਸੀਂ ਗੱਲ ਕਰ ਰਹੇ ਹੈਗੇ। ਪਹਿਲਾ ਕੁਐਸਚਨ ਬੇਟਾ, ਕਮੇਟੀਆਂ ਦੇ ਵਿੱਚੋਂ ਕਿਹੜੀ ਕਮੇਟੀ ਨੂੰ ਸਿਹਤ ਸਰਵੇਖਣ ਤੇ ਯੋਜਨਾ ਕਮੇਟੀ ਕਿਹਾ ਜਾਂਦਾ ਹੈ? ਸਿਹਤ ਸਰਵੇਖਣ ਤੇ ਯੋਜਨਾ ਕਮੇਟੀ ਅਸੀਂ ਮਦਲੀਅਰ ਕਮੇਟੀ ਨੂੰ ਬੇਟਾ, ਮਦਾਲੀਅਰ ਕਮੇਟੀ ਨੂੰ ਬੇਟਾ ਅਸੀਂ ਕਹਿੰਦੇ ਹਾਂ ਕਿ ਯਾਦ ਰੱਖਣਾ ਹੈਗਾ ਮਦਾਲੀਅਰ ਕਮੇਟੀ ਨੂੰ। ਬਹੁਤ ਇੰਪੋਰਟੈਂਟ ਇੰਪੋਰਟੈਂਟ ਕੁਐਸਚਨ ਬੇਟਾ। ਦੂਸਰਾ ਕੁਐਸਚਨ, ਸਿਹਤ ਅਤੇ ਪਰਿਵਾਰ ਨਿਯੋਜਨ ਅਧੀਨ ਮਲਟੀਪਰਪਜ਼ ਹੈਲਥ ਵਰਕਰ ਬਾਰੇ ਕਮੇਟੀ ਦਾ ਇੱਕ ਹੋਰ ਨਾਮ ਕੀ ਹੈ? ਬੱਚੇ ਜਿਹੜੇ ਸਿਹਤ ਅਤੇ ਪਰਿਵਾਰ ਨਿਯੋਜਨ, ਜਿਹਦੇ ਵਿੱਚ ਫੈਮਿਲੀ ਵੈਲਫੇਅਰ ਪ੍ਰੋਗਰਾਮ ਬੇਟਾ ਜਿਹੜੇ ਚਲਾਏ ਜਾਂਦੇ ਸੀਗੇ, ਜਿਹਦੇ ਵਿੱਚ ਪ੍ਰੋਗਰਾਮ ਚੱਲਿਆ ਵੀ ਅਸੀਂ ਆਬਾਦੀ ਨੂੰ ਕਿਵੇਂ ਕੰਟਰੋ ਆਬਾਦੀ ਨੂੰ ਕੰਟਰੋਲ ਕਰਨ ਲਈ ਕਿਹੜਾ ਅਸੀਂ ਫੈਮਿਲੀ ਵੈਲਫੇਅਰ ਨਿਯੋਜਨ ਪ੍ਰੋਗਰਾਮ ਚਲਾਉਣਾ ਬੇਟਾ, ਉਹ ਕਮੇਟੀ ਦੇ ਲਈ ਬੇਟਾ multi health purpose health worker ਬੇਟਾ ਅਪੁਆਇੰਟ ਕੀਤੇ ਗਏ, ਜਿਨ੍ਹਾਂ ਦੇ ਵਿੱਚ ਤੁਹਾਨੂੰ ਵੀ ਅਪੁਆਇੰਟ ਕੀਤਾ ਜਾਣਾ ਹੈਗਾ। ਮਲਟੀਪਰਪਜ਼ ਹੈਲਥ ਵਰਕਰ ਮੇਲ ਅਤੇ M M P H W female ਬੇਟਾ। ਉਹ ਕਮੇਟੀ ਬੇਟਾ ਤੁਹਾਡੀ ਕਮੇਟੀ ਜਿਹਨੂੰ ਕਰਤਾਰ ਸਿੰਘ ਕਮੇਟੀ ਦੇ ਨਾਮ ਨਾਲ ਜਾਣਿਆ ਜਾਂਦਾ ਬੇਟਾ, ਇਹਨੂੰ ਯਾਦ ਰੱਖਣਾ ਵੀ ਜਿਹੜੇ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਸੀਗੀਆਂ, ਉਹ ਕਰਤਾਰ ਸਿੰਘ ਕਮੇਟੀ ਦੇ ਕਹਿਣ ਤੇ ਹੀ ਬੇਟਾ ਨਿਕਲੀਆਂ ਭਾਰਤ ਸਰਕਾਰ ਵਾਲਾ ਦੁਆਰਾ। ਬੇਟਾ ਤੀਜਾ ਕੁਐਸਚਨ, ਉੱਨੀ ਸੌ ਚੁਹੱਤਰ ਵਿੱਚ ਬੇਟਾ ਸਿਹਤ ਤੇ ਪਰਿਵਾਰ ਨਿਯੋਜਨ ਮੰਤਰਾਲੇ ਦੇ ਅਧੀਨ ਡਰਾ- ਡਾਕਟਰੀ ਸਿ- ਸਿੱਖਿਆ ਅਤੇ ਸਹਾਇਕ ਮਨੁੱਖ ਸ਼ਕਤੀ ਲਈ ਬਣਾਈ ਗਈ ਕਮੇਟੀ ਨੂੰ ਬੇਟਾ ਕਰਤਾਰ ਸਿੰਘ ਕਮੇਟੀ ਕਹਿੰਦੇ ਨੇ। ਤੁਹਾਨੂੰ ਪੇਪਰ ਦੇ ਵਿੱਚ ਪੁੱਛ ਲਿਆ ਜਾਵੇ, ਕਰਤਾਰ ਸਿੰਘ ਕਮੇਟੀ ਨੂੰ ਕਦੋਂ ਬਣਾਇਆ ਗਿਆ? ਇਹ ਕਰਤਾਰ ਸਿੰਘ ਕਮੇਟੀ ਨੂੰ ਬੇਟਾ ਉੱਨੀ ਸੌ ਚੁਹੱਤਰ ਦੇ ਵਿੱਚ ਬਣਾਇਆ ਗਿਆ। ਸਿਹਤ ਸਰਵੇਖਣ ਅਤੇ ਨਿਯੋ- ਯੋਜਨਾ ਕਮੇਟੀ ਕਿਸ ਨੂੰ ਕਿਹਾ ਜਾਂਦਾ ਬੇਟਾ? ਮੁਦਾਲੀਅਰ ਕਮੇਟੀ ਨੂੰ। ਇਹ ਦੁਬਾਰੇ ਕੁਐਸਚਨ ਰਿਪੀਟ ਹੋ ਗਿਆ ਹੈਗਾ। ਤੇ ਸ੍ਰੀ ਵਾ ਸ਼੍ਰੀ ਵਾਸਤਵ ਕਮੇਟੀ ਦੁਆਰਾ ਹੇਠ ਦਿੱਤੇ ਗਏ ਕਿਹੜੇ ਵਿਕਲਪਾਂ ਦੀ ਸਿਫਾਰਿਸ਼ ਕੀਤੀ ਗਈ ਸੀ? ਜਿਹੜੇ ਸ਼੍ਰੀ ਵਾਸਤਵ ਕਮੇਟੀ ਦੇ ਦੁਆਰਾ ਬੇਟਾ ਪ੍ਰਤੀ ਪੰਜ ਹਜ਼ਾਰ ਦੀ ਆਬਾਦੀ ਦੇ ਮਗਰ ਇੱਕ ਮਰਦ ਤੇ ਇੱਕ ਔਰਤ ਸਿਹਤ ਕਰਮਚਾਰੀ, ਯਾਨੀ ਕਿ ਇੱਕ M P H W male, ਇੱਕ M P H W female, ਪੰਜ ਹਜ਼ਾਰ ਦੀ ਆਬਾਦੀ ਦੇ ਮਗਰ। ਬੇਟਾ, ਜਿਹੜਾ ਪਲੇਨ ਏਰੀਆ ਹੈਗਾ, ਜਿਵੇਂ ਪੰਜਾਬ ਦਾ ਏਰੀਆ, ਇਹ ਪਲੇਨ ਏਰੀਆ ਅਖਵਾਉਂਦਾ ਹੈਗਾ, ਇੱਥੇ ਬੇਟਾ ਪੰਜ ਹਜ਼ਾਰ ਦੀ ਆਬਾਦੀ ਦੇ ਮਗਰ ਬੇਟਾ ਇੱਕ ਸਿਹਤ ਕਰਮਚਾਰੀ ਹੋਣਾ ਚਾਹੀਦਾ ਹੈਗਾ। ਤੇ ਜਿਹੜੇ ਆਪਣੇ ਕੋਲ ਪਹਾੜੀ ਖੇਤਰ ਹੈ, ਉੱਥੇ ਬੇਟਾ ਤਿੰਨ ਹਜ਼ਾਰ ਆਬਾਦੀ ਦੇ ਮਗਰ ਬੇਟਾ ਕਾਊਂਟ ਕੀਤਾ ਜਾਂਦਾ ਹੈਗਾ ਇੱਕ M P H W male ਤੇ ਫੀਮੇਲ। ਬੱਚੇ, ਛੇ ਛੇਵਾਂ ਕੁਐਸਚਨ, ਪ੍ਰਾਇਮਰੀ ਹੈਲਥ ਸੈਂਟਰ ਦਾ ਸੰਕਲਪ ਸਭ ਤੋਂ ਪਹਿਲਾਂ ਕਿਸ ਨੇ ਪੇਸ਼ ਕੀਤਾ? ਬੇਟਾ, ਪ੍ਰਾਇਮਰੀ ਹੈਲਥ ਸੈਂਟਰ ਦਾ ਜਿਹੜਾ ਸੰਕਲਪ ਹੈ, ਉਹ ਪੋਰ ਕਮੇਟੀ ਨੇ ਸਭ ਤੋਂ ਪਹਿਲਾਂ ਪੇਸ਼ ਕੀਤਾ। ਅਗਲਾ ਕੁਐਸਚਨ, ਕਿਹੜੀ ਕਮੇਟੀ ਨੇ ਭਾਰਤ ਵਿੱਚ ਸਾਰੇ ਪੱਧਰਾਂ ਤੇ ਰੋਕਥਾਮ ਅਤੇ ਉਪਚਾਰਕ ਸੇਵਾਵਾਂ ਦੇ ਏਕੀਕਰਨ ਦੀ ਸਿਫਾਰਿਸ਼ ਕੀਤੀ? ਪੋਰ ਕਮੇਟੀ ਨੇ। ਬੇਟਾ, ਆਪਣੇ ਕੋਲ ਮਲਟੀਪਰਪਜ਼ ਹੈਲਥ ਵਰਕਰ ਮਰਦ ਤੇ ਔਰਤ ਦੀ ਧਾਰਨਾ ਉੱਨੀ ਸੌ ਚੁਹੱਤਰ ਵਿੱਚ ਕਿਸ ਦੁਆਰਾ ਪੇਸ਼ ਕੀਤੀ ਗਈ ਸੀ? ਬੇਟਾ, ਇਹ ਕੁਐਸਚਨ ਦੁਬਾਰੇ ਰਿਪੀਟ ਹੋ ਰਿਹਾ ਹੈਗਾ, ਕਰਤਾਰ ਸਿੰਘ ਕਮੇਟੀ ਦੁਆਰਾ। ਗ੍ਰਾਮੀਣ ਸਿਹਤ, ਨੌਵਾਂ ਕੁਐਸਚਨ, ਕਰਤਾਰ ਸਿੰਘ ਕਮੇਟੀ ਅ, ਗ੍ਰਾਮੀਣ ਸਿਹਤ ਯੋਜਨਾ ਕਿਸ ਕਮੇਟੀ ਦੀ ਸਿਫਾਰਸ਼ਾਂ ਅਤੇ ਆਧਾਰਿਤ ਹੈ ਬੇਟਾ? ਗ੍ਰਾਮੀਣ ਸਿਹਤ ਯੋਜਨਾ ਬੇਟਾ ਸ਼੍ਰੀ ਵਾਸਤਵ ਕਮੇਟੀ ਦੀ ਅ, ਦੇ ਆਧਾਰਿਤ ਹੈ ਬੇਟਾ ਸਿਫਾਰਸ਼ਾਂ ਤੇ। ਭਾਰਤੀ ਭਾਰਤ ਵਿੱਚ ਰਾਸ਼ਟਰੀ ਪਰਿ- ਪਰਿਵਾਰ ਤੇ ਭਲਾਈ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ ਬੇਟਾ? ਉੱਨੀ ਸੌ ਬਵੰਜਾ ਦੇ ਵਿੱਚ। ਬੇਟਾ, ਇਹ ਸਾਰੇ ਦੇ ਸਾਰੇ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਸੀ। ਇਹ ਸਾਡੇ ਪੇਜ ਨੰਬਰ ਤਿੰਨ ਸੌ ਇੱਕ ਤੇ ਤਿੰਨ ਸੌ ਦੋ ਦੇ ਉੱਪਰ ਬੇਟਾ ਉਪਲਬਧ ਨੇ। ਜਿਹੜਾ ਸਾਡਾ ਆਪਣੇ ਕੋਲ ਨੋਟਸ ਹੈਗੇ ਗੇ, ਉਹਨਾਂ ਦੇ ਤਿੰਨ ਸੌ ਇੱਕ ਪੇਜ ਤੇ ਤਿੰਨ ਸੌ ਦੋ ਪੇਜ ਤੇ। ਬੇਟਾ, ਸਾਡੇ ਕੋਲ ਜਿਹੜੀ ਇਹ ਬੁੱਕਲੈਟ ਹੈ, ਇਹ ਤਿੰਨ ਸੌ ਬਹੱਤਰ ਪੇਜ ਤਿੰਨ ਸੌ ਬਹੱਤਰ ਪੇਜਾਂ ਦੀ ਬੇਟਾ ਬੁੱਕਲੈਟ ਹੈਗੀ, ਜਿਹਦੇ ਵਿੱਚੋਂ ਹੰਡਰਡ ਪਰਸੈਂਟ ਬੇਟਾ ਤੁਹਾਨੂੰ ਪੇਪਰ ਹੈ ਜਿਹੜੇ ਹੰਡਰਡ ਪਰਸੈਂਟ ਜਿਹੜੇ ਐਮ ਸੀ ਕਿਊ ਹੈ ਬੇਟਾ ਤਿਆਰ ਕੀਤੇ ਗਏ ਨੇ। ਇਹ ਐਮ ਸੀ ਕਿਊ ਬੇਟਾ ਉਹ ਤਿਆਰ ਕੀਤੇ ਨੇ- ਕੀਤੇ ਗਏ ਨੇ ਜਿਹੜੇ ਤੁਹਾਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਬੱਚੇ, ਹੁਣ ਐਂਡ ਤੇ ਬੇਟਾ, thank you so much for watching my channel Education Hub, Ambe Institute Mansa ਤੇ ਪਟਿਆਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦਾ ਪੰਜਾਬੀ ਦਾ ਐਗਜ਼ਾਮ ਹੋਇਆ, ਜਿਹਦੇ ਵਿੱਚ ਮੇਰੇ ਛਿਆਲੀ ਨੰਬਰ ਆਏ ਨੇ ਤੇ ਅਸੀਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਜਿਹੜੀ ਕੋਚਿੰਗ ਲੈ ਰਹੇ ਹਾਂ। ਸਰ ਸਾਨੂੰ ਬਹੁਤ ਵਧੀਆ ਕੋਚਿੰਗ ਦੇ ਰਹੇ ਨੇ ਤੇ ਅਸੀਂ ਨੈਕਸਟ ਕੰਪੀਟੀਟਿਵ ਐਗਜ਼ਾਮ ਦੇ ਲਈ ਵੀ ਸਰ ਕੋਲ ਹੀ ਕੋਚਿੰਗ ਲੈ ਰਹੇ ਹਾਂ। ਜੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਵੀ ਆਪਣਾ ਪੇਪਰ ਵਧੀਆ ਮਾਰਕਸ ਨਾਲ ਕਲੀਅਰ ਕਰਨਾ ਚਾਹੁੰਦੇ ਹੋ ਤਾਂ ਅੰਬੇ ਇੰਸਟੀਚਿਊਟ ਮਾਨਸਾ ਸਰ ਕੋਲ ਆਪਣਾ ਨਾਮ ਜ਼ਰੂਰ ਦਰਜ ਕਰਵਾਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਲਪਾ ਹੈ, ਮੈਂ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ। ਮੈਂ ਏਐਨਐਮ ਦੇ ਪੇਪਰ ਦੀ ਤਿਆਰੀ ਡਾਕਟਰ ਸੁਨੀਲ ਸਰ ਤੋਂ ਅੰਬੇ ਇੰਸਟੀਚਿਊਟ ਮਾਨਸਾ ਤੋਂ ਔਨਲਾਈਨ ਕੀਤੀ ਸੀ, ਜਿਸ ਦੀ ਵਜ੍ਹਾ ਨਾਲ ਮੈਨੂੰ ਬਹੱਤਰ ਨੰਬਰ ਪ੍ਰਾਪਤ ਹੋਏ ਸੌ ਵਿੱਚੋਂ, ਅਤੇ ਉਸੇ ਕਰਕੇ ਮੈਨੂੰ ਅੱਜ ਰੈਗੂਲਰ ਜੋਬ ਮਿਲ ਗਈ ਹੈ। ਚੌਦਾਂ ਸਾਲ ਬਾਅਦ ਅੱਜ ਮੈਂ ਰੈਗੂਲਰ ਹੋ ਗਈ ਹਾਂ ਔਰ ਇਹ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। All thanks to Sunil sir. ਇੰਨਾ ਅੱਛਾ ਪੜ੍ਹਾਉਂਦੇ ਨੇ, ਇੰਨਾ ਅੱਛਾ ਸਮਝਾਉਂਦੇ ਨੇ, ਜਿੰਨੇ ਵਾਰੀ ਮਰਜ਼ੀ ਪੁੱਛ ਲਓ, ਬਿਲਕੁਲ ਵੀ ਘਬਰਾਉਂਦੇ ਨਹੀਂ ਹੈਗੇ, ਬਹੁਤ ਜ਼ਿਆਦਾ ਅੱਛੀ ਨੌਲੇਜ ਦਿੰਦੇ ਨੇ। Thank you so much sir, ਮੇਰੀ ਜ਼ਿੰਦਗੀ ਵਿੱਚ ਇੰਨਾ ਵੱਡਾ ਬਦਲਾਅ ਲੈ ਕੇ ਆਉਣ ਲਈ। Thank you so much Sunil sir.